11/5/2024, 6 ਮਹੀਨੇ ਬਾਅਦ ਦੀ ਡੇਟ। ਆ ਮੁੱਦਿਆਂ ਤੇ ਬੋਲੋ। ਕੀ ਤੁਸੀਂ ਕੋਵਿਡ ਨਾਲ ਲੜਨਾ? ਸਾਨੂੰ ਲੱਗਦਾ ਕਿ ਕੋਵਿਡ ਚਲਾ ਗਿਆ, ਹੁਣ ਕਿਹੜਾ ਆਉਣਾ? ਅੱਖਾਂ ਬੰਦ ਕਰਨ ਨਾਲ ਬਿੱਲੀ ਨਹੀਂ ਭੱਜ ਜਾਂਦੀ ਕਬੂਤਰ ਦੇ। ਜਿਹੜੇ ਮੁੱਦਿਆਂ ਤੇ ਬੋਲਣਾ ਚਾਹੀਦਾ ਹੈ, ਉਹਨਾਂ ਮੁੱਦਿਆਂ ਵੱਲ ਧਿਆਨ ਦੇ ਲਓ। ਮੇਰੀ ਬੇਨਤੀ ਹੈ ਖਾਸ ਕਰ ਸਾਡੀ ਪੰਜਾਬ ਸਰਕਾਰ ਨੂੰ, ਭਗਵੰਤ ਸਿੰਘ ਮਾਨ ਜੀ ਨੂੰ, ਦਵਾਈਆਂ ਦਾ ਮੁੱਦਾ ਸਾਨੂੰ ਚੱਕਦੇ 8 ਸਾਲ ਹੋ ਚੁੱਕੇ ਨੇ, ਸਰਕਾਰ ਬਣੀ ਨੂੰ ਅਜੇ 2 ਸਾਲ ਹੋਏ ਨੇ। ਸਰਕਾਰ ਤੋਂ ਪੁਰਾਣੇ ਟਾਈਮ ਤੋਂ ਅਸੀਂ ਹਸਪੀਟਲਾਂ ਦੇ ਦਵਾਈਆਂ ਦੇ ਮੁੱਦੇ ਚੱਕ ਰਹੇ ਹਾਂ ਕਿ ਭਾਈ ਪ੍ਰਾਈਵੇਟ ਹਸਪੀਟਲ ਹੋਵੇ ਜਾਂ ਸਰਕਾਰੀ ਹੋਵੇ, ਇਹਨਾਂ ਤੇ ਰੇਟ ਦੀ ਨੱਥ ਪਾਓ। ਇੱਕ MRP ਦੀ ਇੰਨੀ ਮੈਨੀਪੂਲੇਸ਼ਨ ਹੋ ਰਹੀ ਹੈ, ਹਰ ਘਰ ਦੇ ਵਿੱਚ ਅੱਜ ਰੋਟੀ ਜਾਵੇ ਨਾ ਜਾਵੇ ਪਰ ਦਵਾਈ ਜ਼ਰੂਰ ਜਾਂਦੀ ਹੈ, ਪਰ ਉਸ ਦਵਾਈ ਦੀ MRP, ਜਿਹਦਾ ਪੱਤੇ ਦੀ ਕੀਮਤ 10 ਰੁਪਏ, ਉਹਦੇ ਤੇ 100 ਰੁਪਏ MRP ਕਿਉਂ ਹੈ, 500 ਰੁਪਏ MRP ਕਿਉਂ ਹੈ? ਇਸ ਚੀਜ਼ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਦੂਜੀ ਗੱਲ, ਪੰਜਾਬ ਦੇ ਵਿੱਚ 4 ਜ਼ਿਲ੍ਹਿਆਂ ਨੂੰ, 4 ਸਟੇਟਾਂ ਨੂੰ ਇੱਕੋ ਹਸਪੀਟਲ ਲੱਗਦਾ ਸਰਕਾਰੀ, ਹਿਮਾਚਲ, ਹਰਿਆਣਾ, ਪੰਜਾਬ ਤੇ J&K। 4 ਸਟੇਟਾਂ ਨੂੰ ਇੱਕੋ ਹਸਪੀਟਲ ਲੱਗਦਾ PGI। ਇਹ ਬਾਈ ਜੀ ਆਪਣੀ ਮਦਰ ਦੀ ਦਵਾਈ ਲੈ ਰਹੇ ਨੇ ਪਿਛਲੇ ਤਕਰੀਬਨ ਕਿੰਨੀ ਦੇਰ ਤੋਂ?
ਤੇ 3 ਸਾਲ ਹੋ ਗਏ।
3-4 ਸਾਲ ਤੋਂ।
ਹਾਂਜੀ।
3-4 ਸਾਲ ਤੋਂ ਦਵਾਈ ਆਪਣੀ ਮਾਤਾ ਜੀ ਦੀ Ek Zaria ਫਾਊਂਡੇਸ਼ਨ ਦੇ ਡੋਨਰਾਂ ਵੱਲੋਂ ਲੈ ਰਹੇ ਨੇ ਬਾਈ ਜੀ। ਇਹਨਾਂ ਦੀ ਮਦਰ ਨੂੰ ਹਾਰਟ ਦੀ ਦਿੱਕਤ ਹੈ, ਅੱਗੇ ਆ ਜਾ, ਹਾਰਟ ਦੀ ਦਿੱਕਤ ਹੈ ਤੇ ਡਾਕਟਰ ਨੇ MRI ਲਿਖੀ ਹੈ ਕਿ MRI ਕਰਾ ਲਓ, ਠੀਕ ਹੈ,
ਹੋਲਟਰ ਟੈਸਟ ਲਿਖਿਆ ਜੀ।
ਹੋਲਟਰ ਟੈਸਟ, ਹੋਲਟਰ ਟੈਸਟ ਲਿਖਿਆ ਤੇ ਤਰੀਕ ਕਦੋਂ ਦੀ ਦੇਤੀ ਹੈ?
ਹਾਂਜੀ।
11/5/2024, 6 ਮਹੀਨੇ ਬਾਅਦ ਦੀ ਡੇਟ। ਜੇ ਇਹਨਾਂ ਨੂੰ ਪੁੱਛੋ ਕਿਉਂ, ਸਾਡੇ ਕੋਲ ਲਾਈਨ ਬਹੁਤ ਲੰਬੀ ਹੈ। ਆਹ ਮੁੱਦਿਆਂ ਤੇ ਬੋਲੋ। ਸਰਕਾਰਾਂ ਨੂੰ ਬੇਨਤੀ ਹੈ, ਕੋਵਿਡ ਤੁਹਾਡੇ ਕੋਲ ਛਿੱਕੂ ਹੱਥ ਆਉਣਾ ਦੁਬਾਰਾ, ਜੇ ਤੁਹਾਡੇ ਕੋਲ ਸਕੈਨਰ ਰਿਪੋਰਟਾਂ ਵਾਸਤੇ 6-6 ਮਹੀਨੇ ਦੀ ਤੁਸੀਂ ਪੇਸ਼ੈਂਟਾਂ ਨੂੰ ਵੇਟਿੰਗ ਦੇ ਰਹੇ ਹੋ, ਕੀ ਤੁਸੀਂ ਕੋਵਿਡ ਨਾਲ ਲੜਨਾ? ਕੱਲੀਆਂ ਦੁਆਵਾਂ ਕਰਨ ਨਾਲ ਕੋਵਿਡ ਨਹੀਂ ਰੁਕਣਾ। ਗੱਲ ਇਹ ਕਿ ਤੁਹਾਡੀ ਤਿਆਰੀ ਕਿੰਨੀ ਕੁ ਹੈ। ਅੱਖਾਂ ਬੰਦ ਕਰਨ ਨਾਲ ਬਿੱਲੀ ਨਹੀਂ ਭੱਜ ਜਾਂਦੀ ਕਬੂਤਰ ਦੇ, ਬਿੱਲੀ ਉੱਥੇ ਖੜੀ ਰਹਿੰਦੀ ਹੈ, ਕਬੂਤਰ ਨੂੰ ਹੋ ਜਾਂਦਾ ਕਿ ਹਾਂ ਭਾਈ ਬਿੱਲੀ ਭੱਜ ਗਈ। ਉਹੀ ਹਾਲ ਸਾਡਾ। ਸਾਨੂੰ ਲੱਗਦਾ ਕਿ ਕੋਵਿਡ ਚਲਾ ਗਿਆ, ਹੁਣ ਕਿਹੜਾ ਆਉਣਾ। ਨਾ ਆਵੇ, ਖੁਦਾ ਕਰੇ ਨਾ ਆਵੇ, ਰੱਬ ਦੇ ਅੱਗੇ ਅਰਦਾਸ ਆ ਨਾ ਆਵੇ, ਪਰ ਬਾਈ ਜੀ ਇਹ ਮੁੱਦਿਆਂ ਤੇ ਬੋਲਣ ਦੀ ਲੋੜ ਹੈ। ਸਾਡੇ ਹੈਲਥ ਸਿਸਟਮ ਇੰਡੀਆ ਦਾ ਕੀ ਹਾਲ ਹੈ, ਪੰਜਾਬ ਦਾ ਕੀ ਹਾਲ ਹੈ, ਇਹਦੇ ਤੇ ਗੱਲਬਾਤ ਕਰਨ ਦੀ ਲੋੜ ਹੈ। ਤੇ ਲੋਕਾਂ ਨੂੰ ਬੇਨਤੀ ਹੈ ਕਿ ਭਾਈ ਇਹ ਮੁੱਦੇ ਤੇ ਜ਼ਰੂਰ ਬੋਲੋ ਤੇ ਸਰਕਾਰ ਨੂੰ ਬੇਨਤੀ ਕੋਈ ਹੱਲ ਕਰੋ। ਧੰਨਵਾਦ। ਜਿਹੜੇ ਮੁੱਦਿਆਂ ਤੇ ਬੋਲਣਾ ਚਾਹੀਦਾ ਹੈ, ਉਹਨਾਂ ਮੁੱਦਿਆਂ ਵੱਲ ਧਿਆਨ ਦੇ ਲਓ। ਮੇਰੀ ਬੇਨਤੀ ਹੈ ਖਾਸ ਕਰ ਸਾਡੀ ਪੰਜਾਬ ਸਰਕਾਰ ਨੂੰ, ਭਗਵੰਤ ਸਿੰਘ ਮਾਨ ਜੀ ਨੂੰ, ਦਵਾਈਆਂ ਦਾ ਮੁੱਦਾ ਸਾਨੂੰ ਚੱਕਦੇ 8 ਸਾਲ ਹੋ ਚੁੱਕੇ ਨੇ, ਸਰਕਾਰ ਬਣੀ ਨੂੰ ਅਜੇ 2 ਸਾਲ ਹੋਏ ਨੇ। ਸਰਕਾਰ ਤੋਂ ਪੁਰਾਣੇ ਟਾਈਮ ਤੋਂ ਅਸੀਂ ਹਸਪੀਟਲਾਂ ਦੇ ਦਵਾਈਆਂ ਦੇ ਮੁੱਦੇ ਚੱਕ ਰਹੇ ਹਾਂ ਕਿ ਭਾਈ ਪ੍ਰਾਈਵੇਟ ਹਸਪੀਟਲ ਹੋਵੇ ਜਾਂ ਸਰਕਾਰੀ ਹੋਵੇ, ਇਹਨਾਂ ਤੇ ਰੇਟ ਦੀ ਨੱਥ ਪਾਓ। ਇੱਕ MRP ਦੀ ਇੰਨੀ ਮੈਨੀਪੂਲੇਸ਼ਨ ਹੋ ਰਹੀ ਹੈ, ਹਰ ਘਰ ਦੇ ਵਿੱਚ ਅੱਜ ਰੋਟੀ ਜਾਵੇ ਨਾ ਜਾਵੇ ਪਰ ਦਵਾਈ ਜ਼ਰੂਰ ਜਾਂਦੀ ਹੈ, ਪਰ ਉਸ ਦਵਾਈ ਦੀ MRP, ਜਿਹਦਾ ਪੱਤੇ ਦੀ ਕੀਮਤ 10 ਰੁਪਏ, ਉਹਦੇ ਤੇ 100 ਰੁਪਏ MRP ਕਿਉਂ ਹੈ, 500 ਰੁਪਏ MRP ਕਿਉਂ ਹੈ? ਇਸ ਚੀਜ਼ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਦੂਜੀ ਗੱਲ, ਪੰਜਾਬ ਦੇ ਵਿੱਚ 4 ਜ਼ਿਲ੍ਹਿਆਂ ਨੂੰ, 4 ਸਟੇਟਾਂ ਨੂੰ ਇੱਕੋ ਹਸਪੀਟਲ ਲੱਗਦਾ ਸਰਕਾਰੀ, ਹਿਮਾਚਲ, ਹਰਿਆਣਾ, ਪੰਜਾਬ ਤੇ J&K।
ਪੰਜ ਚਾਰ ਸਟੇਟਾਂ ਨੂੰ ਇੱਕੋ ਹਸਪੀਟਲ ਲੱਗਦਾ PGI। ਇਹ ਬਾਈ ਜੀ ਆਪਣੀ ਮਦਰ ਦੀ ਦਵਾਈ ਲੈ ਰਹੇ ਨੇ ਪਿਛਲੇ ਤਕਰੀਬਨ ਕਿੰਨੀ ਦੇਰ ਤੋਂ?
ਤੇ 3 ਸਾਲ ਹੋ ਗਏ।
3-4 ਸਾਲ ਤੋਂ।
ਹਾਂਜੀ।
3-4 ਸਾਲ ਤੋਂ ਦਵਾਈ ਆਪਣੀ ਮਾਤਾ ਜੀ ਦੀ Ek Zaria ਫਾਊਂਡੇਸ਼ਨ ਦੇ ਡੋਨਰਾਂ ਵੱਲੋਂ ਲੈ ਰਹੇ ਨੇ ਬਾਈ ਜੀ। ਇਹਨਾਂ ਦੀ ਮਦਰ ਨੂੰ ਹਾਰਟ ਦੀ ਦਿੱਕਤ ਹੈ, ਅੱਗੇ ਆ ਜਾ, ਹਾਰਟ ਦੀ ਦਿੱਕਤ ਹੈ ਤੇ ਡਾਕਟਰ ਨੇ MRI ਲਿਖੀ ਹੈ ਕਿ MRI ਕਰਾ ਲਓ, ਠੀਕ ਹੈ।
ਹੋਲਟਰ ਟੈਸਟ ਲਿਖਿਆ ਜੀ।
ਹੋਲਟਰ ਟੈਸਟ, ਹੋਲਟਰ ਟੈਸਟ ਲਿਖਿਆ ਤੇ ਤਰੀਕ ਕਦੋਂ ਦੀ ਦੇਤੀ ਹੈ?
ਹਾਂਜੀ।
11/5/2024, 6 ਮਹੀਨੇ ਬਾਅਦ ਦੀ ਡੇਟ। ਜੇ ਇਹਨਾਂ ਨੂੰ ਪੁੱਛੋ ਕਿਉਂ, ਸਾਡੇ ਕੋਲ ਲਾਈਨ ਬਹੁਤ ਲੰਬੀ ਹੈ। ਆਹ ਮੁੱਦਿਆਂ ਤੇ ਬੋਲੋ। ਸਰਕਾਰਾਂ ਨੂੰ ਬੇਨਤੀ ਹੈ, ਕੋਵਿਡ ਤੁਹਾਡੇ ਕੋਲ ਛਿੱਕੂ ਹੱਥ ਆਣਾ ਦੁਬਾਰਾ ਜੇ ਤੁਹਾਡੇ ਕੋਲ ਸਕੈਨਰ ਰਿਪੋਰਟਾਂ ਵਾਸਤੇ 6-6 ਮਹੀਨੇ ਦੀ ਤੁਸੀਂ ਪੇਸ਼ੈਂਟਾਂ ਨੂੰ ਵੇਟਿੰਗ ਦੇ ਰਹੇ ਹੋ, ਕੀ ਤੁਸੀਂ ਕੋਵਿਡ ਨਾਲ ਲੜਨਾ? ਕੱਲੀਆਂ ਦੁਆਵਾਂ ਕਰਨ ਨਾਲ ਕੋਵਿਡ ਨਹੀਂ ਰੁਕਣਾ। ਗੱਲ ਇਹ ਕਿ ਤੁਹਾਡੀ ਤਿਆਰੀ ਕਿੰਨੀ ਕੁ ਹੈ। ਅੱਖਾਂ ਬੰਦ ਕਰਨ ਨਾਲ ਬਿੱਲੀ ਨਹੀਂ ਭੱਜ ਜਾਂਦੀ ਕਬੂਤਰ ਦੇ, ਬਿੱਲੀ ਉੱਥੇ ਖੜੀ ਰਹਿੰਦੀ ਹੈ। ਕਬੂਤਰ ਨੂੰ ਹੋ ਜਾਂਦਾ ਕਿ ਹਾਂ ਭਾਈ ਬਿੱਲੀ ਭੱਜ ਗਈ, ਉਹੀ ਹਾਲ ਸਾਡਾ। ਸਾਨੂੰ ਲੱਗਦਾ ਕਿ ਕੋਵਿਡ ਚਲਾ ਗਿਆ, ਹੁਣ ਕਿਹੜਾ ਆਉਣਾ। ਨਾ ਆਵੇ, ਖੁਦਾ ਕਰੇ ਨਾ ਆਵੇ, ਰੱਬ ਦੇ ਅੱਗੇ ਅਰਦਾਸ ਆ ਨਾ ਆਵੇ। ਪਰ ਬਾਈ ਜੀ ਇਹ ਮੁੱਦਿਆਂ ਤੇ ਬੋਲਣ ਦੀ ਲੋੜ ਹੈ। ਸਾਡੇ ਹੈਲਥ ਸਿਸਟਮ ਇੰਡੀਆ ਦਾ ਕੀ ਹਾਲ ਹੈ, ਪੰਜਾਬ ਦਾ ਕੀ ਹਾਲ ਹੈ, ਇਹਦੇ ਤੇ ਗੱਲਬਾਤ ਕਰਨ ਦੀ ਲੋੜ ਹੈ। ਤੇ ਲੋਕਾਂ ਨੂੰ ਬੇਨਤੀ ਹੈ ਕਿ ਭਾਈ ਇਹ ਮੁੱਦੇ ਤੇ ਜ਼ਰੂਰ ਬੋਲੋ ਤੇ ਸਰਕਾਰ ਨੂੰ ਬੇਨਤੀ ਕੋਈ ਹੱਲ ਕਰੋ। ਧੰਨਵਾਦ।